ਅਸੀਂ ਵਿਰਸਾ ਕਹਿ ਕੇ ਵਡਿਆਉਂਦੇ ਹਾਂ, ਅਸੀਂ ਵਿਰਸਾ ਕਹਿ ਕੇ ਵਡਿਆਉਂਦੇ ਹਾਂ, ਹੀਰ ਰਾਂਝਿਆਂ ਦੇ ਕਿੱਸੇ ਗਾਉਂਦੇ ਹਾਂ, ਹੀਰ ਰਾਂਝਿਆਂ ਦੇ ਕਿੱਸੇ ਗਾਉਂਦੇ ਹਾਂ। ਅਸੀਂ ਵਿਰਸਾ ਕਹਿ ਕੇ ਵਡਿਆਉਂਦੇ ਹਾਂ। ਜਦੋਂ ਧੀ ਆਪਣੀ ਹੀਰ ਦੀ ਵਾਰਿਸ ਬਣ ਜਾਵੇ, ਜਦੋਂ ਧੀ ਆਪਣੀ ਹੀਰ ਦੀ ਵਾਰਿਸ ਬਣ ਜਾਵੇ, ਫਿਰ ਬਣ ਅਣਖੀ ਮਾਰ ਮੁਕਾਉਂਦੇ ਹਾਂ, ਫਿਰ ਬਣ ਅਣਖੀ ਮਾਰ ਮੁਕਾਉਂਦੇ ਹਾਂ। ਅਸੀਂ ਵਿਰਸਾ ਕਹਿ ਕੇ ਵਡਿਆਉਂਦੇ ਹਾਂ। ਅਸੀਂ ਰੱਖੇ ਨੇ ਦੋ ਦੋ ਚਸ਼ਮੇ ਅੱਖੀਆਂ ਲਈ, ਅਸੀਂ ਰੱਖੇ ਨੇ ਦੋ ਦੋ ਚਸ਼ਮੇ ਅੱਖੀਆਂ ਲਈ, ਪੁੱਤ ਹੋ ਜਾਏ ਰਾਂਝਾ ਤਾਂ ਸ਼ਗਨ ਮਨਾਉਂਦੇ ਹਾਂ, ਪੁੱਤ ਹੋ ਜਾਏ ਰਾਂਝਾ ਤਾਂ ਸ਼ਗਨ ਮਨਾਉਂਦੇ ਹਾਂ। ਅਸੀਂ ਵਿਰਸਾ ਕਹਿ ਕੇ ਵਡਿਆਉਂਦੇ ਹਾਂ, ਅਸੀਂ ਵਿਰਸਾ ਕਹਿ ਕੇ ਵਡਿਆਉਂਦੇ ਹਾਂ। ਕਿੱਸੇ ਲਿਖ ਲਿਖ ਨਾ ਸਮਾਂ ਬਰਬਾਦ ਕਰੋ, ਕਿੱਸੇ ਲਿਖ ਲਿਖ ਨਾ ਸਮਾਂ ਬਰਬਾਦ ਕਰੋ, ਕੁਰਬਾਨੀ ਦੇ ਯੋਧਿਆਂ ਨੂੰ ਵੀ ਯਾਦ ਕਰੋ, ਕੁਰਬਾਨੀ ਦੇ ਯੋਧਿਆਂ ਨੂੰ ਵੀ ਯਾਦ ਕਰੋ, ਜਿਹੜੇ ਫਾਂਸੀ ਦੇ ਫੰਦੇ ਗਲ ਪਵਾ ਗਏ ਸੀ, ਜਿਹੜੇ ਫਾਂਸੀ ਦੇ ਫੰਦੇ ਗਲ ਪਵਾ ਗਏ ਸੀ, ਸਾਡੇ ਸਿਰੋਂ ਗੁਲਾਮੀ ਲਾਹ ਗਏ ਸੀ, ਸਾਡੇ ਸਿਰੋਂ ਗੁਲਾਮੀ ਲਾਹ ਗਏ ਸੀ। ਤਾਂ ਹੀ ਕਵੀਆਂ ਦੀ ਛਿੰਝ ਸਜਾ ਰਹੇ ਹਾਂ, ਤਾਂ ਹੀ ਕਵੀਆਂ ਦੀ ਛਿੰਝ ਸਜਾ ਰਹੇ ਹਾਂ, ਪੰਜਾਬੀ ਵਿਰਸੇ ਦੀ ਅਲਖ ਜਗਾ ਰਹੇ ਹਾਂ, ਪੰਜਾਬੀ ਵਿਰਸੇ ਦੀ ਅਲਖ ਜਗਾ ਰਹੇ ਹਾਂ।